ਨੌਜਵਾਨ ਮੁੰਡੇ, ਨੌਜਵਾਨ ਕੁੜੀਆਂ ਡੇਲੀ ਜਹਾਜ਼ ਭਰ ਭਰ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ। ਸਾਡੇ ਬੱਚੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਲੇਬਰ ਕਰ ਰਹੇ ਆ, ਜਿਹੜੇ ਅਗਲੀ ਮਾਵਾਂ ਦੇ ਪੁੱਤਾਂ ਜਿਹੜੇ ਉਹ ਨਸ਼ੇ ਦੀ ਬਲੀ ਚੜ੍ਹ ਰਹੇ ਆ ਜੀ।
ਤੁਹਾਨੂੰ ਵੀ ਸ਼ੌਂਕ ਹੈ ਕਿ ਤੁਸੀਂ ਲੀਡਰ ਬਣੋਗੇ ਜਾਂ ਆਪਣੀ ਪਾਰਟੀ ਤਿਆਰ ਕਰਨੀ ਹੈ? ਜਿਸ ਟਾਈਮ ਤੁਸੀਂ ਦੱਸਿਆ ਕਿ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਸ ਸਮੇਂ ਗੱਲਾਂ ਹੁੰਦੀਆਂ ਨੇ, ਪਰ ਅੱਜ ਆਪ ਪਾਰਟੀ ਵੀ ਤਾਂ ਬਣੀ ਹੈ। ਕੀ ਗੱਲ, ਉਹਨਾਂ ਦੀ ਕਾਰਗੁਜ਼ਾਰੀ ਤੋਂ ਤੁਸੀਂ ਖੁਸ਼ ਨਹੀਂ ਹੈਗੇ? ਤਾਂ ਕਿੰਨੀਆਂ ਹੀ ਪਾਰਟੀਆਂ ਪੰਜਾਬ ਦੇ ਵਿੱਚ ਬਣਦੀਆਂ ਜਾ ਰਹੀਆਂ ਨੇ।
ਖਿਡੌਣੇ ਦਿੱਤੇ ਹੱਥ ਵਿੱਚ, ਜਿਵੇਂ ਬੀਬੀਆਂ ਨੂੰ ਕਹਿ ਤਾ ਸੀਗਾ ਵੀ 1000 ਰੁਪਈਆ ਮਹੀਨਾ ਦੇਵਾਂਗੇ ਜਾਂ ਗਰੀਬ ਲੋਕਾਂ ਨੂੰ 5-5 ਮਰਲੇ ਦੇ ਪਲਾਟ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਕਿ ਹਰ ਇੱਕ ਮਹਿਕਮੇ ਵਿੱਚ ਚਪੜਾਸੀ, ਬੇਲਦਾਰ, ਚੌਕੀਦਾਰ, ਮਾਲੀ ਜਾਂ ਸਰਕਾਰੀ ਨੌਕਰੀਆਂ ਤੇ ਹੁੰਦੇ ਸੀਗੇ, ਅੱਜ ਕਿਤੇ ਵੀ ਨਹੀਂ ਹੁੰਦੇ। ਠੇਕੇਦਾਰੀ ਸਿਸਟਮ ਆ ਗਿਆ, ਗਰੀਬਾਂ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ। ਅਸੀਂ ਅਗਨੀਵੀਰ ਭਰਤੀ ਕਰਾਂਗੇ। ਅਗਨੀਵੀਰ 4 ਸਾਲ ਵਾਸਤੇ ਭਰਤੀ ਕਰਨ ਦੇ ਨਾਂ ਤੇ ਫੌਜ ਦੀ ਉਹ ਨੌਕਰੀ ਖਤਮ ਕਰ ਦਿੱਤੀ ਗਈ ਹੈ ਨਾ। ਤਰਨਤਾਰਨ ਜ਼ਿਲ੍ਹੇ ਵਿੱਚ ਕੋਈ ਮੁੰਡਾ ਨਸ਼ਾ ਖਾ ਕੇ ਗੁਜ਼ਰ ਗਿਆ, ਧੀਆਂ ਭੈਣਾਂ ਨਸ਼ਾ ਕਰ ਰਹੀਆਂ ਨੇ। ਉਹ ਸਾਡੇ ਪਿੰਡ ਨਸ਼ਾ ਵਿਕਦਾ ਹੈ, ਸਾਡੇ ਪਿੰਡ ਚੋਰੀਆਂ ਹੁੰਦੀਆਂ। ਤੁਸੀਂ ਸੋਨੂ ਜੀ ਗੱਲ ਕੀਤੀ ਹੈ ਕਿ ਥਾਂ ਥਾਂ ਬੋਰਡ ਲੱਗੇ ਆ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਅੱਛਾ ਆਇਆ ਕਿ 230 ਲਾਈਨਮੈਨਾਂ ਵਿੱਚੋਂ 181 ਲਾਈਨਮੈਨ ਇਕੱਲੇ ਹਰਿਆਣੇ ਦੇ ਰੱਖੇ ਆ। ਅਸੀਂ ਕਿਵੇਂ ਕਹਿ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾ ਰਹੀ ਆ? ਫਿਰ ਭਗਵੰਤ ਮਾਨ ਸਾਹਿਬ ਦਾ ਬਿਆਨ ਵੀ ਆਇਆ ਸੀ ਕਿ ਹਿਮਾਚਲ ਦੇ ਬੰਦੇ ਜੇ ਮੈਂ ਰੱਖ ਲਏ, ਕੀ ਜ਼ੁਲਮ ਹੋ ਗਿਆ? ਪੰਜਾਬ ਦੇ ਲੋਕਾਂ ਨੂੰ ਵੀ 25 ਤੀਹਾਂ ਨੂੰ ਹਰਿਆਣੇ ਵਿੱਚ, ਹਿਮਾਚਲ ਵਿੱਚ ਨੌਕਰੀ ਦਵਾ ਦਿਓ ਤੁਸੀਂ।
ਤੁਹਾਡੇ 'ਚ ਵੀ ਕਮੀਆਂ ਨੇ, ਆਪਣੇ ਲੋਕਾਂ 'ਚ ਕਮੀਆਂ ਨੇ। ਆਪਣੇ ਨੌਜਵਾਨ ਵੀ ਤਾਂ ਕਿਸ ਤਰ੍ਹਾਂ ਰਹਿੰਦੇ ਨੇ ਬਾਹਰ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ।
ਬਾਹਰਲੇ ਸੂਬਿਆਂ ਤੋਂ ਨਾ ਨੌਕਰੀਆਂ ਤੇ ਰੱਖੇ ਜਾਣ ਤਾਂ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ lok chetna TV ਤੇ ਮੈਂ ਤੁਹਾਡੇ ਨਾਲ ਸੋਨੂ ਜਾਂਸਲਾ। ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਬਹੁਤ ਸਾਰੀਆਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਚਾਹੇ ਗੋਲੀਬਾਰੀ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਨਸ਼ੇ ਨੂੰ ਲੈ ਕੇ ਗੱਲ ਕਰ ਲਈਏ, ਪਰ ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਅੱਜ ਵੀ ਪੰਜਾਬ ਦੀ ਰਾਖੀ ਕਰਦੇ ਨੇ, ਅੱਜ ਵੀ ਜਿਹੜੇ ਚੰਗੇ ਬੁਲਾਰੇ ਨੇ, ਜਿਹੜੇ ਲੋਕਾਂ ਦੇ ਹੱਕ ਦੇ ਲਈ ਖੜਦੇ ਨੇ। ਸਰਬ ਸਾਂਝਾ ਫਰੰਟ ਦੇ ਅੱਜ ਸਾਡੇ ਨਾਲ ਸੀਨੀਅਰ ਲੀਡਰ ਨੇ ਹਰਨੇਕ ਸਿੰਘ ਨੰਡਿਆਲੀ ਜੀ। ਸੋ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ। ਕਿਤੇ ਨਾ ਕਿਤੇ ਹਰ ਵਾਰ ਇਹ ਜਿਹੜੇ ਮਸਲੇ ਚਾਹੇ ਲੋਕਾਂ ਦੇ ਹੋਣ, ਚਾਹੇ ਗਰੀਬਾਂ ਦੇ ਹੋਣ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਹੋਣ, ਇਹ ਆਪਣੇ ਹੱਕ ਦੀ ਗੱਲ ਕਰਦੇ ਨੇ, ਲੋਕਾਂ ਦੇ ਹੱਕ ਦੇ ਲਈ ਗੱਲ ਕਰਦੇ ਨੇ। ਅੱਜ ਤਮਾਮ ਚਰਚਾਵਾਂ ਕਰਾਂਗੇ ਆਪਾਂ। ਸੋ ਸਵਾਗਤ ਕਰਦੇ ਹਾਂ ਹਰਨੇਕ ਸਿੰਘ ਨੰਡਿਆਲੀ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਸੋਨੂ ਜੀ, ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਇੱਥੇ ਤਸ਼ਰੀਫ ਲੈ ਕੇ ਆਏ ਹੋ।
ਔਰ ਮੈਂ ਗੱਲ ਕਰਦਾ ਪੰਜਾਬ, ਪੰਜਾਬ ਦੀ ਜ਼ਮੀਨ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ, ਕਿਉਂਕਿ 1947 ਤੋਂ ਦੇਖ ਲਈਏ, ਇਹ ਪੰਜਾਬ ਸਾਡੇ ਕੋਲੋਂ ਨਹੀਂ ਬਚਾਇਆ ਜਾ ਰਿਹਾ। ਪੰਜਾਬ ਨੂੰ ਬਾਰ-ਬਾਰ ਉਜਾੜਿਆ ਗਿਆ। ਅੱਜ ਵੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੱਤਾ ਵਿੱਚ ਹੁੰਦੇ ਹੋਇਆਂ ਤਾਂ ਉਹ ਰੌਲਾ ਪਾਉਂਦੀਆਂ ਨੇ ਕਿ ਸੱਤਾ ਵਿੱਚ ਹੁੰਦੇ ਹੋਇਆਂ ਪੰਜਾਬ ਦੀ ਗੱਲ ਨਹੀਂ ਕਰਦੇ, ਉਹ ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਕਰਦੇ, ਪਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ, ਚਾਹੇ ਉਹ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਹੋਵੇ, ਉਦੋਂ ਜ਼ਰੂਰ ਰੌਲਾ ਪਾਉਂਦੇ ਨੇ ਕਿ ਪੰਜਾਬ ਉੱਜੜ ਗਿਆ ਹੈ, ਪੰਜਾਬ ਨੂੰ ਉਜਾੜਿਆ ਜਾ ਰਿਹਾ ਹੈ, ਪੰਜਾਬ ਦੀ ਧਰਤੀ ਨੂੰ ਵੇਚਿਆ ਜਾ ਰਿਹਾ ਹੈ ਕਾਰਪੋਰੇਟ ਹੱਥਾਂ ਵਿੱਚ। ਸੋ ਅਸੀਂ ਪੰਜਾਬ ਦੇ ਗਰੀਬ ਲੋਕਾਂ ਦੀ ਗੱਲ ਕਰਦੇ ਹਾਂ ਅਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਜਿਹਨੂੰ ਕਿ ਬਾਰ-ਬਾਰ ਉਜਾੜਿਆ ਗਿਆ ਜੀ।
ਨਹੀਂ, ਤੁਸੀਂ ਕਹਿ ਰਹੇ ਹੋ ਪੰਜਾਬ ਨੂੰ ਉਜਾੜਿਆ ਗਿਆ, ਕਿਉਂਕਿ ਸਰਕਾਰਾਂ ਤਾਂ ਕੰਮ ਲਗਾਤਾਰ ਬਹੁਤ ਵਧੀਆ ਕਰ ਰਹੀਆਂ, ਨਸ਼ਿਆਂ ਨੂੰ ਲੈ ਕੇ ਗੱਲ ਕਰ ਰਿਹਾ, ਪੰਜਾਬੀਆਂ ਨੂੰ ਜਿਹੜੇ ਆਪਣੇ ਕਲਚਰ ਬਚਾਉਣ ਦੀ ਗੱਲ ਕਰ ਰਹੀ ਹੈ। ਜਿੱਦਾਂ ਹੁਣ ਨੌਜਵਾਨ ਬਾਹਰ ਚਲੇ ਜਾ ਰਹੇ, ਨੌਕਰੀਆਂ ਵੀ ਉਹਨਾਂ ਨੂੰ ਦੇ ਰਹੀ ਹੈ ਪੰਜਾਬ ਸਰਕਾਰ ਤਾਂ ਹਰ ਵਾਰ, ਯਾਨੀ ਪੰਜਾਬ ਬਾਰੇ ਸੋਚਦੇ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪੰਜਾਬ ਦੇ ਉਜਾੜੇ ਦੀ ਗੱਲ ਕਰਦੇ ਹੋ?
ਨਹੀਂ, ਪੰਜਾਬ ਦਾ ਉਜਾੜਾ ਹੀ ਹੋ ਰਿਹਾ ਜੀ। ਪੰਜਾਬ ਵਿੱਚੋਂ ਨੌਜਵਾਨੀ ਜਿਹੜੀ, ਪੰਜਾਬ ਨੌਜਵਾਨ ਮੁੰਡੇ, ਨੌਜਵਾਨ ਕੁੜੀਆਂ ਡੇਲੀ ਜਹਾਜ਼ ਭਰ ਭਰ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਉੱਥੇ ਜਾ ਕੇ ਲੇਬਰ ਕਰਨ ਵਾਸਤੇ ਮਜਬੂਰ ਹੈ। ਜਿਹੜਾ ਪਲੱਸ 2 ਕਰਕੇ ਬੱਚਾ ਇੱਥੋਂ ਚੱਲਿਆ ਗਿਆ, ਉਹ ਬਾਹਰ ਜਾ ਕੇ ਕੋਈ ਵਧੀਆ ਨੌਕਰੀ ਤਾਂ ਨਹੀਂ ਕਰ ਸਕਦਾ, ਉਹ ਤਾਂ ਲੇਬਰ ਹੀ ਕਰੂਗਾ। ਇਸ ਕਰਕੇ ਸਾਡੇ ਬੱਚੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਲੇਬਰ ਕਰ ਰਹੇ ਆ। ਜਿਹੜੇ ਇੱਥੇ ਰਹਿ ਚੁੱਕੇ, ਜਿਹੜੇ ਇੱਥੇ ਰਹਿ ਗਏ ਆ, ਉਹਨਾਂ ਨੂੰ ਨਸ਼ੇ ਨੇ ਬਰਬਾਦ ਕਰ ਦਿੱਤਾ ਹੈ, ਕਿਉਂਕਿ ਨਸ਼ਾ ਨਹੀਂ ਰੁਕ ਰਿਹਾ। ਨਸ਼ੇ ਦਾ ਰੌਲਾ ਬਹੁਤ ਜ਼ਿਆਦਾ ਸਰਕਾਰਾਂ ਪਾ ਰਹੀਆਂ ਕਿ ਅਸੀਂ ਕੰਟਰੋਲ ਕਰ ਰਹੇ ਹਾਂ, ਪਰ ਡੇਲੀ ਮਾਵਾਂ ਦੇ ਪੁੱਤਾਂ ਜਿਹੜੇ ਉਹ ਨਸ਼ੇ ਦੀ ਬਲੀ ਚੜ੍ਹ ਰਹੇ ਆ ਜੀ। ਇਸ ਕਰਕੇ ਵੀ ਕੋਈ ਇੱਥੇ ਮਤਲਬ ਵਧੀਆ ਕੰਮ ਨਹੀਂ ਹੋ ਰਿਹਾ, ਚਾਹੇ ਅੱਜ ਭਗਵੰਤ ਮਾਨ ਦੀ ਸਰਕਾਰ ਆ, ਚਾਹੇ ਪਿਛਲੀਆਂ ਸਰਕਾਰਾਂ, ਕਾਂਗਰਸ ਦੀ ਕੈਪਟਨ ਦੀ ਸਰਕਾਰ ਰਹੀ ਆ, ਉਹ ਤੋਂ ਪਹਿਲਾਂ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਜੀ।
ਅੱਛਾ ਹਰਨੇਕ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਸਰਬ ਸਾਂਝਾ ਫਰੰਟ ਪੰਜਾਬ ਚਲਾਇਆ ਹੋਇਆ, ਉਹਦੇ ਸੀਨੀਅਰ ਲੀਡਰ ਹੋ, ਤੁਹਾਡੇ ਵੱਲੋਂ ਕਿੱਦਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਦੇ ਵਿੱਚ, ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਹੋਏ ਆ?
ਪੰਜਾਬ ਵਿੱਚ ਮੈਂ ਆਪਣੇ ਹੀ ਲੈਵਲ ਤੇ ਪੂਰੇ ਪੰਜਾਬ ਵਿੱਚ ਘੁੰਮ ਕੇ ਆਪਣੇ ਨਾਲ ਜਿਹੜੇ ਜਿਨ੍ਹਾਂ ਨਾਲ ਲੋਕ ਜੁੜੇ ਹੋਏ ਆ ਜਥੇਬੰਦੀਆਂ ਨਾਲ, ਉਹ ਹਜ਼ਾਰਾਂ ਹੀ ਲੋਕਾਂ ਵਿੱਚ ਮੈਂ ਵਿਚਰ ਰਿਹਾ ਜੀ, ਆਪਣੇ ਨਾਲ ਜੁੜੇ ਹੋਏ ਆ। ਆਉਣ ਵਾਲੇ ਸਮੇਂ ਵਿੱਚ ਅਸੀਂ ਸਰਬ ਸਾਂਝਾ ਫਰੰਟ ਨੂੰ ਸਾਹਮਣੇ ਲਿਆ ਕੇ ਲੋਕਾਂ ਨੂੰ ਸੰਗਠਿਤ ਕਰਕੇ ਇਹ ਜਿਹੜੀਆਂ ਪਾਰਟੀਆਂ ਪੰਜਾਬ ਨੂੰ ਲੁੱਟਣ ਤੇ ਕੁੱਟਣ ਲੱਗੀਆਂ ਹੋਈਆਂ, ਨਾਦਰਸ਼ਾਹੀ ਰਾਜ ਇੱਥੇ ਕਰ ਰਹੀਆਂ ਨੇ ਅਤੇ ਪਿੱਛੇ ਕਰਦੀਆਂ ਰਹੀਆਂ ਨੇ, ਇਹਨਾਂ ਨੂੰ ਅਸੀਂ ਹਾਸ਼ੀਏ ਤੇ ਧੱਕਣ ਦੀ ਗੱਲ ਕਰਾਂਗੇ ਜੀ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪਾਰਟੀ ਉਹ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਹਰ ਕੋਈ ਅੱਗੇ ਲੀਡਰ ਬਣ ਕੇ ਆਉਂਦਾ ਹੈ ਤੇ ਹਰ ਕੋਈ ਲੋਕਾਂ ਦੇ ਵਿੱਚ ਤਾਂ ਜਾਂਦਾ, ਕਹਿੰਦੇ ਕਿ ਅਸੀਂ ਅੱਗੇ ਆਈਏ, ਲੀਡਰ ਬਣੀਏ। ਤੁਹਾਨੂੰ ਵੀ ਸ਼ੌਂਕ ਹੈ ਕਿ ਤੁਸੀਂ ਲੀਡਰ ਬਣੋਗੇ ਜਾਂ ਆਪਣੀ ਪਾਰਟੀ ਤਿਆਰ ਕਰਨੀ ਹੈ?
ਨਹੀਂ, ਅਸੀਂ ਲੀਡਰ ਬਣਨਾ ਨਹੀਂ ਜੀ, ਅਸੀਂ ਸੇਵਾਦਾਰ ਬਣ ਕੇ ਲੀਡਰ ਪੈਦਾ ਕਰਨੇ ਆ, ਜਿਹੜੇ ਕਿ ਪੰਜਾਬ ਲਈ ਸੁਹਿਰਦ ਹੋਣ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਜ਼ਮੀਨ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਹਰ ਵੇਲੇ ਤਤਪਰ ਰਹਿਣ, ਆਪਣੇ ਨਿੱਜੀ ਹਿੱਤਾਂ ਵਾਸਤੇ ਨਾ ਹੋਣ, ਜਿਵੇਂ ਕਿ ਅੱਜ ਦੇ ਲੀਡਰ ਨਿੱਜੀ ਹਿੱਤਾਂ ਨੂੰ ਮੁੱਖ ਰੱਖ ਕੇ, ਮੂਹਰੇ ਰੱਖ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕਰਦੇ। ਅਸੀਂ ਉਹੋ ਜਿਹੇ ਲੀਡਰ ਨਹੀਂ ਪੈਦਾ ਕਰਨੇ।
ਪਰ ਹਰ ਕੋਈ ਬੰਦਾ ਇਹੀ ਗੱਲ ਕਰਦਾ ਕਿ ਅਸੀਂ ਇੱਦਾਂ ਦੇ ਲੀਡਰ ਨਹੀਂ ਹੈ, ਉੱਦਾਂ ਦੇ ਨਹੀਂ ਕੰਮ ਕਰਨਾ। ਆਹ ਪਾਰਟੀ ਵੀ ਪਹਿਲਾਂ ਵਧੀਆ ਤਰੀਕੇ ਦੇ ਨਾਲ ਕੰਮ ਹੁਣ ਕਰ ਰਹੀ ਹੈ, ਜਿੱਦਾਂ ਪਹਿਲਾਂ ਉਹ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ ਆਈ, ਇਹੀ ਗੱਲਾਂ ਹੁੰਦੀਆਂ ਸੀ ਕਿ ਜਿਹੜੇ ਲੀਡਰ ਪਹਿਲਾਂ ਰਹੇ ਨੇ ਕਿ ਉਹ ਕੰਮ ਵਧੀਆ ਨਹੀਂ ਕਰ ਰਹੇ, ਯਾਨੀ ਨਾਅਰੇਬਾਜ਼ੀਆਂ ਹੋਈਆਂ, ਧਰਨੇ ਲਗਾਏ ਗਏ। ਫਿਰ ਜਿਸ ਟਾਈਮ ਤੁਸੀਂ ਦੱਸਿਆ ਕਿ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਸ ਸਮੇਂ ਗੱਲਾਂ ਹੁੰਦੀਆਂ ਨੇ, ਪਰ ਅੱਜ ਆਪ ਪਾਰਟੀ ਵੀ ਤਾਂ ਬਣੀ ਹੈ। ਕੀ ਗੱਲ, ਉਹਨਾਂ ਦੀ ਕਾਰਗੁਜ਼ਾਰੀ ਤੋਂ ਤੁਸੀਂ ਖੁਸ਼ ਨਹੀਂ ਹੈਗੇ? ਕਿਉਂਕਿ ਕੋਈ ਵੀ ਬੰਦਾ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਹੁਣ ਤਾਂ ਕਿੰਨੀਆਂ ਹੀ ਪਾਰਟੀਆਂ ਪੰਜਾਬ ਦੇ ਵਿੱਚ ਬਣਦੀਆਂ ਜਾ ਰਹੀਆਂ ਨੇ।
ਨਹੀਂ, ਪੰਜਾਬ ਦੀ ਜੋ ਧਿਰ ਸੱਤਾ ਤੇ ਕਾਬਜ਼ ਹੈ, ਉਹ ਤਾਂ ਮੇਰਾ ਖਿਆਲ ਹੈ ਵੀ ਕੋਈ ਵੀ ਵਰਗ ਖੁਸ਼ੀ ਨਹੀਂ ਹੈਗਾ ਜੀ, ਕਿਉਂਕਿ ਕਿਸੇ ਵੀ ਵਰਗ ਨੂੰ ਇਹਨਾਂ ਨੇ ਮਤਲਬ ਰਾਜੀ ਨਹੀਂ ਕੀਤਾ। ਸਿਰਫ ਖਿਲੌਣੇ ਦਿੱਤੇ ਹੱਥ ਵਿੱਚ, ਜਿਵੇਂ ਬੀਬੀਆਂ ਨੂੰ ਕਹਿ ਤਾ ਸੀਗਾ ਵੀ 1000 ਰੁਪਈਆ ਮਹੀਨਾ ਦੇਵਾਂਗੇ ਜਾਂ ਗਰੀਬ ਲੋਕਾਂ ਨੂੰ 5-5 ਮਰਲੇ ਦੇ ਪਲਾਟ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਕਿੰਨੀ ਕੁ ਨੌਕਰੀਆਂ ਦਿੱਤੀਆਂ ਜੀ ਗਰੀਬ ਬੱਚਿਆਂ ਨੂੰ ਇਹਨਾਂ ਨੇ? ਫੋਰਥ ਕਲਾਸ ਦੀਆਂ ਨੌਕਰੀਆਂ ਪਿਛਲੀਆਂ ਸਰਕਾਰਾਂ ਵੱਲੋਂ ਵੀ ਇਹਨਾਂ ਵੱਲੋਂ ਖਤਮ ਕਰ ਦਿੱਤੀਆਂ ਗਈਆਂ। ਪਹਿਲਾਂ ਹਰ ਇੱਕ ਮਹਿਕਮੇ ਵਿੱਚ ਚਪੜਾਸੀ, ਬੇਲਦਾਰ, ਚੌਕੀਦਾਰ, ਮਾਲੀ ਸਰਕਾਰੀ ਨੌਕਰੀਆਂ ਤੇ ਹੁੰਦੇ ਸੀਗੇ, ਅੱਜ ਕਿਤੇ ਵੀ ਨਹੀਂ ਹੁੰਦੇ। ਅੱਜ ਠੇਕੇਦਾਰੀ ਸਿਸਟਮ ਆ ਗਿਆ, ਗਰੀਬਾਂ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ। ਔਰ ਮੈਂ ਗੱਲ ਕਰ ਲਵਾਂ ਜੇਕਰ ਸੈਂਟਰ ਸਰਕਾਰ ਦੀ, ਗਰੀਬਾਂ ਕੋਲੇ ਇੱਕ ਨੌਕਰੀ ਸੀਗੀ ਫੌਜ ਦੀ, ਗਰੀਬਾਂ ਦੇ ਬੱਚਿਆਂ ਕੋਲੇ, ਇਹਨਾਂ ਭਾਰਤ ਦੇ ਲੋਕਾਂ ਦੀ ਰਾਖੀ ਵਾਸਤੇ, ਉਹ ਨੌਕਰੀ ਵੀ ਸੈਂਟਰ ਸਰਕਾਰ ਨੇ ਖਤਮ ਕਰ ਦਿੱਤੀ। ਸੋਨੂੰ ਜੀ, ਕਹਿੰਦੇ ਵੀ ਅਸੀਂ ਅਗਨੀਵੀਰ ਭਰਤੀ ਕਰਾਂਗੇ। ਅਗਨੀਵੀਰ 4 ਸਾਲ ਵਾਸਤੇ ਭਰਤੀ ਕਰਨ ਦੇ ਨਾਂ ਤੇ ਫੌਜ ਦੀ ਉਹ ਨੌਕਰੀ ਖਤਮ ਕਰ ਦਿੱਤੀ ਗਈ ਹੈ ਨਾ ਲੋਕਾਂ ਵੱਲੋਂ। ਮੈਂ ਕਿਵੇਂ ਕਹਿ ਦੇਵਾਂ ਕਿ ਹਾਂ, ਇਹ ਸਰਕਾਰਾਂ ਠੀਕ ਕੰਮ ਕਰ ਰਹੀਆਂ ਜੀ?
ਪਰ ਤੁਸੀਂ ਸੈਂਟਰ ਦੀ ਗੱਲ ਕਰ ਰਹੇ ਹੋ, ਆਪਾਂ ਪੰਜਾਬ ਦੀ ਗੱਲ ਕਰ ਲਈਏ। ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਠੇਕੇਦਾਰੀ ਤੇ ਕਰਤਾ, ਹੁਣ ਤਾਂ ਭਗਵੰਤ ਮਾਨ ਜੀ ਨੇ, ਯਾਨੀ ਸੀਐਮ ਸਾਹਿਬ ਨੇ ਇੰਨੇ ਵਧੀਆ ਨੌਕਰੀਆਂ ਦਿੱਤੀਆਂ ਨੇ, ਚੰਗੇ ਉਹਨਾਂ ਨੇ ਜੁਆਇਨਿੰਗ ਲੈਟਰ ਦਿੱਤੀਆਂ, ਯਾਨੀ ਸੋਸ਼ਲ ਮੀਡੀਆ ਦੇ ਆਪਣਾ ਥਾਂ ਥਾਂ ਤੇ ਤਾਂ ਪੋਸਟਰ ਲੱਗੇ ਹੋਏ ਨੇ ਵਧੀਆ, ਯਾਨੀ ਨਸ਼ਿਆਂ ਨੂੰ ਲੈ ਕੇ ਐਡੇ ਵੱਡੇ ਜਿਹੜਾ ਚਾਹੇ ਲੀਡਰ ਦੀ ਆਪਾਂ ਗੱਲ ਕਰ ਲਈਏ, ਬਿਕਰਮ ਸਿੰਘ ਮਜੀਠੀਆ ਦੀ, ਉਹਨਾਂ ਨੂੰ ਅੰਦਰ ਕਰਤਾ, ਕਹਿੰਦੇ ਅੱਜ ਤੱਕ ਇਦਾਂ ਦਾ ਕੰਮ ਕਿਸੇ ਨੇ ਕੀਤਾ ਹੀ ਨਹੀਂ। ਫਿਰ ਤੁਸੀਂ ਕਹਿ ਰਹੇ ਹੋ ਕਿ ਕੰਮ ਨਹੀਂ ਕਰ ਰਹੀ ਸਰਕਾਰ।
ਬਿਕਰਮ ਮਜੀਠੀਆ ਨੂੰ ਨਸ਼ੇ ਦੇ ਆਧਾਰ ਤੇ ਤਾਂ ਨਹੀਂ ਜੇਲ੍ਹ ਵਿੱਚ ਕੀਤਾ ਗਿਆ। ਉਹਨਾਂ ਨੂੰ ਤਾਂ ਇਨਕਮ ਤੋਂ ਵੱਧ ਪ੍ਰਾਪਰਟੀ ਦੇ ਹਿਸਾਬ ਨਾਲ ਜੇਲ੍ਹ ਵਿੱਚ ਸੁੱਟਿਆ ਗਿਆ ਹੈ। ਇਹ ਉਹ ਨਸ਼ੇ ਦੇ ਚੱਕਰ ਵਿੱਚ ਤਾਂ ਉਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਨਹੀਂ ਗਿਆ। ਔਰ ਬਹੁਤ ਖਬਰਾਂ ਆਉਂਦੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਕੋਈ ਮੁੰਡਾ ਨਸ਼ਾ ਖਾ ਕੇ ਗੁਜ਼ਰ ਗਿਆ, ਧੀਆਂ ਭੈਣਾਂ ਨਸ਼ਾ ਕਰ ਰਹੀਆਂ ਨੇ। ਉਹ ਜੇਕਰ ਪੰਜਾਬ ਸਰਕਾਰ ਨਸ਼ੇ ਤੇ ਕੰਮ ਕਰ ਰਹੀ ਹੈ ਤਾਂ ਫਿਰ ਉਹ ਨਸ਼ਾ ਕਿੱਥੋਂ ਖਾ ਰਹੇ ਨੇ? ਜਿਹੜੇ ਨਸ਼ਾ ਵੇਚ ਰਹੇ ਨੇ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ, ਔਰ ਜਿਹੜੇ ਖਾ ਰਹੇ ਨੇ ਉਹਨਾਂ ਨੂੰ ਜ਼ਰੂਰ ਚੱਕ ਲਿਆ ਜਾਂਦਾ ਪੁਲਿਸ ਵੱਲੋਂ। ਉਹ ਜੇਕਰ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ ਤੁਸੀਂ ਨਸ਼ਾ ਕਿੱਥੋਂ ਲਿਆ ਰਹੇ ਆ, ਤਾਂ ਸ਼ਾਇਦ ਨਸ਼ਾ ਖਤਮ ਹੋ ਸਕਦਾ। ਉਹਨਾਂ ਦੀ ਤਾਂ ਸਗੋਂ ਪੈਰਵਾਈ ਕੀਤੀ ਜਾਂਦੀ ਆ। ਆ ਇੱਕ ਐਸਐਸਪੀ ਦੀ ਗੱਲ ਆ ਰਹੀ ਸੀਗੀ ਉਹ ਸੋਸ਼ਲ ਮੀਡੀਆ ਤੇ, ਪਿੰਡ ਵਾਲਿਆਂ ਨੇ ਕਿਹਾ ਕਿ ਵੀ ਸਾਡੇ ਪਿੰਡ ਨਸ਼ਾ ਵਿਕਦਾ ਹੈ, ਸਾਡੇ ਪਿੰਡ ਚੋਰੀਆਂ ਹੁੰਦੀਆਂ। ਸਗੋਂ ਪਿੰਡ ਦੇ ਸਰਪੰਚ ਨੂੰ ਹੀ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਕਿ ਤੂੰ ਪਰਚਾ ਨਾ ਕਰਵਾ ਲਵੀਂ। ਕਿ ਫਿਰ ਉਹ ਜਿਹੜਾ ਪ੍ਰਸ਼ਾਸਨ ਆ ਉਹ ਨਸ਼ਾ ਰੋਕਣ ਦੀ ਜਾਂ ਚੋਰੀਆਂ ਰੋਕਣ ਦੀ ਗੱਲ ਕਰ ਰਿਹਾ ਕਿ ਆਮ ਜਨਤਾ ਨੂੰ ਧਮਕਾਉਣ ਦੀ ਗੱਲ ਕਰ ਰਿਹਾ ਹੈ? ਔਰ ਸਾਨੂੰ ਲੋੜ ਆ ਸੁਚੇਤ ਹੋ ਕੇ ਇਹ ਜਿਹੜੇ ਤੁਸੀਂ ਸੋਨੂ ਜੀ ਗੱਲ ਕੀਤੀ ਹੈ ਕਿ ਥਾਂ ਥਾਂ ਬੋਰਡ ਲੱਗੇ ਆ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਪਿੱਛੇ ਜਿਹੇ ਭਗਵੰਤ ਮਾਨ ਸਰਕਾਰ ਨੇ 230 ਲਾਈਨਮੈਨ ਰੱਖੇ ਸੀਗੇ। ਸੁਣਨ ਵਿੱਚ ਆਇਆ ਕਿ 230 ਲਾਈਨਮੈਨਾਂ ਵਿੱਚੋਂ 181 ਲਾਈਨਮੈਨ ਇਕੱਲੇ ਹਰਿਆਣੇ ਦੇ ਰੱਖੇ ਆ। ਅਸੀਂ ਕਿਵੇਂ ਕਹਿ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾ ਰਹੀ ਆ? ਉਸ ਤੋਂ ਪਹਿਲਾਂ ਵੀ 17 ਬੰਦੇ ਇਹਨਾਂ ਨੇ ਰਾਜਸਥਾਨ ਦੇ ਰੱਖੇ ਸੀਗੇ। ਫਿਰ ਭਗਵੰਤ ਮਾਨ ਸਾਹਿਬ ਦਾ ਬਿਆਨ ਵੀ ਆਇਆ ਸੀ ਕਿ ਹਿਮਾਚਲ ਦੇ ਬੰਦੇ ਜੇ ਮੈਂ ਰੱਖ ਲਏ ਕੀ ਜ਼ੁਲਮ ਹੋ ਗਿਆ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਸੀਐਮ ਸਾਹਿਬ ਨੂੰ, ਕਿ ਜੇ ਜ਼ੁਲਮ ਨਹੀਂ ਹੋਇਆ, ਹਿਮਾਚਲ ਪੰਜਾਬ ਦਾ ਹਿੱਸਾ ਸੀ, ਤਾਂ ਪੰਜਾਬ ਦੇ ਲੋਕਾਂ ਨੂੰ ਵੀ 25 ਤੀਹਾਂ ਨੂੰ ਹਰਿਆਣੇ ਵਿੱਚ ਹਿਮਾਚਲ ਵਿੱਚ ਨੌਕਰੀ ਦਵਾ ਦਿਓ ਤੁਸੀਂ, ਤਾਂ ਤਾਂ ਅਸੀਂ ਮੰਨਦੇ ਹਾਂ।
ਅੱਛਾ, ਪਰ ਨਹੀਂ ਤੁਹਾਨੂੰ ਨਹੀਂ ਲੱਗਦਾ ਕਿ ਆਪਣੇ ਜ਼ਮੀਨ ਜਾਇਦਾਦ ਜਿਹੜੇ ਲੋਕ ਨੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ, ਉਹ ਵੀ ਤਾਂ ਗਲਤੀਆਂ ਤਾਂ ਫਿਰ ਆਪਣੀਆਂ ਵੀ ਨੇ, ਕਿਉਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ? ਇੱਥੇ ਕਿਉਂ ਨਹੀਂ ਬਿਜ਼ਨਸ ਕਰਾਉਂਦੇ? ਇੱਥੇ ਕਿਉਂ ਨਹੀਂ ਆਪਣੀ ਜ਼ਮੀਨ ਤੇ ਰੱਖ ਉਹ ਕਰਦੇ ਹੈਗੇ, ਕੇਅਰ ਕਰਦੇ? ਕਿਉਂਕਿ 40 40 50 50 ਲੱਖ ਰੁਪਇਆ ਲਾ ਕੇ ਤੁਸੀਂ ਬਾਹਰ ਵੀ ਜਾ ਕੇ ਲੈਟਰਿੰਗਾਂ ਹੀ ਸਾਫ਼ ਕਰਨੀਆਂ, ਮਜ਼ਦੂਰੀ ਕਰਨੀ ਹੈ, ਕੰਮ ਕਰਨਾ, ਤੇ ਇੱਥੇ ਆਪਣੇ ਯਾਨੀ ਸ਼ਾਹੂਕਾਰ ਬਣ ਕੇ ਘੁੰਮਦੇ ਨੇ। ਉਹੀ ਜ਼ਿਮੀਂਦਾਰ, ਉਹੀ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਇੱਥੇ ਹੀ ਕਿਉਂ ਨਹੀਂ ਆਪਣਾ ਬਿਜ਼ਨਸ ਸੈਟ? ਕਿਤੇ ਨਾ ਕਿਤੇ ਤੁਹਾਡੇ 'ਚ ਵੀ ਕਮੀਆਂ ਨੇ, ਆਪਣੇ ਲੋਕਾਂ 'ਚ ਕਮੀਆਂ ਨੇ।
ਇਹ ਦੇਖੋ, ਫਿਰ ਮੈਨੂੰ ਸੈਂਟਰ 'ਚ ਜਾਣਾ ਪੈਣਾ ਹੈ ਕਿ ਸੈਂਟਰ ਤੋਂ ਇੱਥੇ ਜਿਹੜੇ ਲੋਕ ਆ ਰਹੇ ਨੇ ਬਾਹਰੋਂ, ਗੁਜਰਾਤ ਤੋਂ ਵੀ ਆ ਰਹੇ ਨੇ, ਦਿੱਲੀ ਤੋਂ, ਨੋਇਡਾ ਤੋਂ ਵੀ ਆ ਰਹੇ ਨੇ, ਇੱਥੇ ਆ ਕੇ ਜ਼ਮੀਨਾਂ ਖਰੀਦ ਕੇ ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਫੈਕਟਰੀਆਂ ਲਾ ਰਹੇ ਨੇ। ਛੋਟੇ ਦੁਕਾਨਦਾਰ ਤੇ ਛੋਟੇ ਕਾਰਖਾਨੇ ਵਾਲੇ ਉਹ ਬਰਬਾਦ ਹੋ ਰਹੇ ਨੇ, ਕਿਉਂਕਿ ਫਿਲਹਾਲ ਉਹਨਾਂ ਨੂੰ ਘੱਟ ਰੇਟ ਤੇ ਸਮਾਨ ਮਿਲਦਾ ਹੈ ਔਰ ਘੱਟ ਰੇਟ ਤੇ ਹੀ ਬਾਹਰੋਂ ਲੇਬਰਾਂ ਮਿਲ ਜਾਂਦੀਆਂ ਨੇ। ਪੰਜਾਬ ਦੇ ਜਿਹੜੇ ਨੌਜਵਾਨ ਉਹਨਾਂ ਦਾ ਇੰਨੀ ਲੇਬਰ ਨਾਲ ਇੰਨੀ ਤਨਖਾਹ ਨਾਲ ਕੰਮ ਨਹੀਂ ਚੱਲਦਾ ਜਿੰਨੇ ਕੁ ਲੇਬਰ ਨਾਲ ਇਹ ਬਾਹਰਲੇ ਸੂਬਿਆਂ ਤੋਂ ਆ ਕੇ ਲੋਕ ਇੱਥੇ ਕੱਲਾ ਕੱਲਾ ਆ ਕੇ ਇੱਕ ਇੱਕ ਕਮਰੇ ਵਿੱਚ 10-10 ਜਣੇ ਰਹਿ ਜਾਂਦੇ ਆ। ਇਹ ਪੰਜਾਬ ਦੇ ਲੋਕਾਂ ਨੇ ਆਪਣੇ ਪਰਿਵਾਰ ਵਿੱਚ ਰਹਿਣਾ ਹੁੰਦਾ, ਹੋਰ ਵੀ ਨਿੱਜੀ ਖਰਚੇ, ਘਰੇਲੂ ਆਪਣੀ ਸਮਾਜਿਕ ਰਿਸ਼ਤੇਦਾਰੀਆਂ ਨਿਭਾਉਣੀਆਂ ਹੁੰਦੀਆਂ, ਉਹ 10-12 ਹਜ਼ਾਰ ਰੁਪਏ ਨਾਲ ਨਹੀਂ ਆਪਣਾ ਗੁਜ਼ਾਰਾ ਕਰ ਸਕਦੇ ਜੀ, ਆਪਣਾ ਪਰਿਵਾਰ ਨਹੀਂ ਪਾਲ ਸਕਦੇ ਜੀ।
ਪਰ ਹਰਨੇਕ ਸਿੰਘ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਇੱਕ ਕਮਰੇ ਦੇ ਵਿੱਚ ਇੱਥੋਂ ਰਹਿਣਾ, ਪਰ ਆਪਾਂ ਫਿਲਮਾਂ ਦੇਖਦੇ ਹਾਂ, ਆਪਣੇ ਨੌਜਵਾਨ ਵੀ ਤਾਂ ਕਿਸ ਤਰ੍ਹਾਂ ਰਹਿੰਦੇ ਨੇ ਬਾਹਰ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹੁਣ ਦੇਖ ਲਓ, ਜਿਸ ਤਰ੍ਹਾਂ ਹੁਣ ਇੱਕ ਟਰੱਕ ਡਰਾਈਵਰ ਹੈ ਮੁੰਡਾ, ਜਿਸ ਤਰੀਕੇ ਦੇ ਨਾਲ ਉਸ ਤੋਂ ਐਕਸੀਡੈਂਟ ਹੋਇਆ, ਯਾਨੀ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਖੜ੍ਹ ਜਾਂਦੇ। ਕਿਤੇ ਨਾ ਕਿਤੇ ਸਰਕਾਰਾਂ ਉੱਥੇ ਵੀ ਸਖਤ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਇੱਦਾਂ ਦਾ ਕੀ ਕਰਨਾ ਚਾਹੀਦਾ ਹੈ? ਤੁਸੀਂ ਯਾਨੀ ਜੋ ਵੀ ਕੰਮ ਕਰ ਰਹੇ ਹੋ, ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਹੋ, ਆਪਾਂ ਨੂੰ ਇੱਦਾਂ ਦਾ ਕੀ ਕਰਨਾ ਚਾਹੀਦਾ ਕਿ ਪੰਜਾਬ ਦੇ ਸੁਧਾਰ ਸੁਧਰ ਸਕਣ?
ਪੰਜਾਬ ਤਾਂ ਹੀ ਸੁਧਰ ਸਕਦਾ ਸੋਨੂ ਜੀ, ਜੇਕਰ ਅਸੀਂ ਪੰਜਾਬ ਦੇ 90-95% ਲੋਕ ਇਕੱਠੇ ਹੋ ਕੇ, ਜਿਹੜੇ ਇਹ ਮੈਂ ਸਮਝਦਾ ਕਿ ਪੰਜਾਬ ਵਿੱਚ 6000 ਜਾਂ 6200 ਲੀਡਰ ਹੋਣਗੇ ਸਾਰੀ ਪਾਰਟੀਆਂ ਦੇ, ਇਹਨਾਂ ਨੂੰ ਹਾਸ਼ੀਏ ਤੇ ਧੱਕਣ ਇਹ 90-95% ਲੋਕ ਇਕੱਠੇ ਹੋ ਕੇ। ਰਾਜਨੀਤਿਕ ਲੋਕਾਂ ਨੂੰ ਜਦੋਂ ਤੱਕ ਅਸੀਂ ਹਾਸ਼ੀਏ ਤੇ ਨਹੀਂ ਧੱਕਦੇ, ਨਵੀਂ ਕੋਈ ਲੀਡਰਸ਼ਿਪ ਇੱਥੇ ਲਿਆਈਏ ਜਿਹੜੀ ਕਿ ਪੰਜਾਬ ਪ੍ਰਤੀ ਸੁਹਿਰਦ ਹੋਵੇ, ਪੰਜਾਬ ਦੇ ਗਰੀਬ ਲੋਕਾਂ ਪ੍ਰਤੀ ਸੁਹਿਰਦ ਹੋਵੇ, ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਪੰਜਾਬ ਦੇ ਲੋਕ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਲੈਟਰਿੰਗਾਂ ਸਾਫ਼ ਕਰ ਰਹੇ ਆ ਔਰ ਹੋਰ ਵੀ ਲੇਬਰ ਦੇ ਕੰਮ ਕਰ ਰਹੇ ਆ, ਪੰਜਾਬ ਦੇ ਨੌਜਵਾਨਾਂ ਦੀ ਮਜਬੂਰੀ ਆ। ਇੱਥੇ ਤਾਂ ਟ੍ਰੇਨ ਤੇ ਬਹਿ ਕੇ ਲਾ ਕੇ 200-300 ਰੁਪਈਆ ਕਿਰਾਇਆ ਪੰਜਾਬ ਵਿੱਚ ਆ ਜਾਂਦੇ ਆ ਬਾਹਰਲੇ ਸੂਬਿਆਂ ਤੋਂ, ਕੇਰਲਾ, ਕਰਨਾਟਕ, ਉੜੀਸਾ, ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼ ਤੋਂ। ਪੰਜਾਬ ਦੇ ਨੌਜਵਾਨ ਤਾਂ 40-40, 50-50 ਲੱਖ ਰੁਪਈਆ ਲਾ ਕੇ ਜਾ ਰਹੇ ਆ ਉੱਥੇ। ਉੱਥੇ ਜਾ ਕੇ ਫਿਰ ਵੀ ਉਹਨਾਂ ਨੂੰ ਲੇਬਰ ਕਰਨੀ ਪੈ ਰਹੀ ਆ। ਪਰ ਇੱਥੇ ਜਦੋਂ ਉਹਨਾਂ ਨੂੰ 10-12 ਹਜ਼ਾਰ ਰੁਪਈਏ 'ਚ ਠੇਕੇਦਾਰੀ ਸਿਸਟਮ ਵਿੱਚ ਰੱਖਿਆ ਜਾਂਦਾ, ਉਹ ਨਹੀਂ ਅਗਲਿਆਂ ਦਾ ਗੁਜ਼ਾਰਾ ਇੱਥੇ ਹੁੰਦਾ। ਅਸੀਂ ਕੋਈ ਇਹੋ ਜਿਹੀ ਨਵੀਂ ਸੋਚ, ਇਹਨਾਂ ਨਵੀਂ ਚੇਤਨਾ ਲੋਕਾਂ ਵਿੱਚ ਪੈਦਾ ਕਰਾਂਗੇ ਕਿ ਲੋਕ ਬਾਹਰ ਨਾ ਜਾਣ, ਸਾਡੇ ਨੌਜਵਾਨ ਬਾਹਰ ਨਾ ਜਾਣ। ਜੇਕਰ ਇਹ ਸਰਕਾਰਾਂ ਇਹਨਾਂ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇਵੇ, ਬਾਹਰਲੇ ਸੂਬਿਆਂ ਤੋਂ ਨਾ ਨੌਕਰੀਆਂ ਤੇ ਰੱਖੇ ਜਾਣ, ਤਾਂ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਪਰ ਤੁਸੀਂ ਕਿਹਾ, ਜਿਸ ਤਰ੍ਹਾਂ ਆਪਾਂ ਥੋੜ੍ਹਾ ਟਾਈਮ ਹੋਰ ਲਵਾਂਗੇ, ਜਿਸ ਤਰ੍ਹਾਂ ਕਿਹਾ ਕਿ ਤੁਸੀਂ ਨਵੀਂ ਉਹ ਬਣਾਈਏ, ਪਾਰਟੀ ਬਣਾਈਏ, ਨਵੇਂ ਯਾਨੀ ਲੀਡਰ ਬਣਾਈਏ, ਪਰ ਤੁਹਾਨੂੰ ਨਹੀਂ ਲੱਗਦਾ ਕਿ ਲੀਡਰ ਨਵੇਂ ਬਣਾਏ ਸੀ, ਨਵੀਂ ਪਾਰਟੀ ਬਣਾਈ ਸੀ, ਯਾਨੀ ਫੇਰ ਬਦਲ ਲੈ ਕੇ ਆਏ ਸੀ, ਜਿਸ ਤਰੀਕੇ ਦੇ ਨਾਲ ਜਿੰਨੇ ਬਹੁਮਤ ਦੇ ਨਾਲ ਯਾਨੀ ਇੱਥੇ ਲੀਡਰ ਜਿੱਤੇ ਨੇ, ਮੇਰੇ ਖਿਆਲ ਤੇ 92 ਸੀਟਾਂ ਲਿੱਤੀਆਂ ਸੀ ਆਪ ਪਾਰਟੀ ਨੇ ਔਰ ਬਹੁਤ ਵਧੀਆ ਜਿੱਤ ਹਾਸਿਲ ਕੀਤੀ ਸੀ। ਤੁਹਾਨੂੰ ਕੀ ਲੱਗਦਾ ਕਿ ਉਹ ਕੰਮ ਵਧੀਆ ਨਹੀਂ ਕਰ ਰਹੇ ਕਿ ਹੁਣ ਤੁਸੀਂ ਵੀ ਕਹਿ ਰਹੇ ਹੋ ਆਪਣੀ ਪਾਰਟੀ ਸਰਬ ਸਾਂਝਾ ਯਾਨੀ ਫਰੰਟ ਪੰਜਾਬ ਦੇ ਤੁਸੀਂ ਇਹ ਕਰ ਰਹੇ ਹੋ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਕਰ ਰਹੇ ਹੋ, ਜਾ ਕੇ ਗੱਲਾਂ ਕਰ ਰਹੇ ਹੋ, ਇਹ ਪਾਰਟੀ ਕੰਮ ਵਧੀਆ ਨਹੀਂ ਕਰ ਰਹੀ, ਕੀ ਗੱਲ?
ਜੇ ਪਾਰਟੀ ਕੰਮ ਵਧੀਆ ਕਰਦੀ ਹੁੰਦੀ ਤਾਂ ਪੰਜਾਬ ਦੇ ਲੋਕਾਂ ਨੂੰ ਅੱਜ ਧਰਨੇ ਲਾਉਣ ਦੀ ਲੋੜ ਨਹੀਂ ਸੀਗੀ। ਥਾਂ ਥਾਂ ਪੁਲਿਸ ਤੋਂ ਡਾਂਗਾਂ ਖਾ ਰਹੇ ਪੰਜਾਬ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ, ਉਹ ਨੌਕਰੀਆਂ ਵਾਸਤੇ ਮਤਲਬ ਜਦੋਂ ਕਿਤੇ ਇਕੱਠ ਕਰਦੇ ਆ, ਕਿਸੇ ਮੰਤਰੀ ਦੀ ਕੋਠੀ ਅੱਗੇ ਇਕੱਠ ਕਰਦੇ ਆ, ਸੀਐਮ ਸਾਹਿਬ ਦੀ ਕੋਠੀ ਦੀ ਅੱਗੇ ਇਕੱਠ ਕਰਦੇ ਆ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਤਾਂ ਉੱਥੇ ਉਹਨਾਂ ਦੇ ਡਾਂਗਾਂ ਪੈਂਦੀਆਂ, ਪਾਣੀ ਦੀ ਬੁਛਾੜਾਂ ਪੈਂਦੀਆਂ। ਜੇਕਰ ਨੌਕਰੀਆਂ ਉਹਨਾਂ ਲੋਕਾਂ ਨੂੰ ਇੱਥੇ ਦਿੱਤੀਆਂ ਜਾਣ ਤਾਂ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ। ਔਰ ਦੂਜੀ ਗੱਲ, ਲੋਕਾਂ ਨੇ ਭਰੋਸਾ ਕੀਤਾ ਸੀਗਾ ਕਿ ਪੰਜਾਬ ਦਾ ਪੁੱਤ ਆ ਸੀਐਮ ਭਗਵੰਤ ਸਿੰਘ ਮਾਨ, ਭਰੋਸਾ ਕਰਕੇ ਐਡੀ ਵੱਡੀ ਜਿੱਤ ਦਵਾਈ ਸੀਗੀ। ਇਹਨਾਂ ਲੋਕਾਂ ਨੂੰ ਇਹ ਨਹੀਂ ਸੀ ਪਤਾ ਪੰਜਾਬ ਦਿਆਂ ਨੂੰ ਕਿ ਸੀਐਮ ਭਗਵੰਤ ਮਾਨ ਦਿੱਲੀ ਦੇ ਕੇਜਰੀਵਾਲ ਦੇ ਬਿਲਕੁਲ ਥੱਲੇ ਲਾ ਕੇ ਰਹਿ ਜਾਊਗਾ ਔਰ ਪੰਜਾਬ ਦੀ ਗੱਲ ਕਰਨੋਂ ਬਿਲਕੁਲ ਮੂੰਹ ਬੰਦ ਕਰ ਲੂਗਾ। ਇਸ ਕਰਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਭਰੋਸਾ ਟੁੱਟ ਚੁੱਕਿਆ।
ਪਰ ਧਰਨੇ ਤਾਂ ਪਹਿਲਾਂ ਵੀ ਲੱਗਦੇ ਸੀ, ਕਾਂਗਰਸ ਸਰਕਾਰ ਦੇ ਵਿੱਚ ਧਰਨੇ ਲੱਗੇ ਨੇ, ਅਕਾਲੀ ਲੀਡਰਾਂ ਦੇ ਉੱਤੇ ਸਾਰਿਆਂ ਦੇ ਪਹਿਲਾਂ ਵੀ ਡੰਡੇ ਸੋਟੇ ਪੈਂਦੇ ਸੀ, ਕਿਉਂਕਿ ਆਮ ਲੋਕਾਂ ਨੂੰ ਹੀ ਸਹਿਣਾ ਪੈਂਦਾ ਹੈ। ਕਿਉਂਕਿ ਕਿਹੜੀ ਪਾਰਟੀ ਹੈ ਇਦਾਂ ਦੀ ਜਿਸ ਦੇ ਵਿੱਚ ਧਰਨੇ ਨਾ ਲੱਗੇ ਹੋਣ, ਬੇਅਦਬੀਆਂ ਨਾ ਹੋਈਆਂ ਹੋਣ, ਯਾਨੀ ਸੜਕਾਂ ਤੇ ਲੋਕ ਨਾ ਉਤਰੇ ਹੋਣ? ਤਾਂ ਫਿਰ ਅਗਰ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਹਰ ਕੋਈ ਬੰਦਾ ਆਪਦੀ ਪਾਰਟੀ ਬਣਾ ਲੇਗਾ ਤੇ ਹਰ ਕੋਈ ਬੰਦਾ ਹੁਣ ਜਿਸ ਤਰ੍ਹਾਂ ਕੰਮ ਕਰੇਗਾ, ਕਿਉਂਕਿ ਫਿਰ ਲੋਕ ਕਦ ਕਦ ਸੰਭਲ ਪਾਣਗੇ ਲੋਕ ਪੰਜਾਬ ਦੇ, ਕਦ ਇਹਨਾਂ ਨੂੰ ਅੱਛਾ ਲੀਡਰ ਮਿਲੇ?
ਸੋਨੂ ਜੀ, ਬੇਅਦਬੀਆਂ ਦੇ ਮੁੱਦੇ ਤੇ ਜੋ ਧਰਨੇ ਲੱਗੇ ਆ, ਲੋਕਾਂ ਨੇ ਗੋਲੀਆਂ ਖਾਧੀਆਂ, ਉਹ ਉਹਨਾਂ ਦੇ ਧਰਮ ਦਾ ਵਿਸ਼ਾ ਹੈ। ਉਹ ਉੱਥੇ ਚਾਹੇ ਫਿਰ ਸੈਂਕੜਿਆਂ ਕੁਰਬਾਨੀਆਂ ਵੀ ਹੋ ਜਾਣ, ਧਰਮ ਤੋਂ ਪਿੱਛੇ ਲੋਕ ਨਹੀਂ ਹਟਦੇ ਹੁੰਦੇ, ਚਾਹੇ ਕੋਈ ਵੀ ਧਰਮ ਹੋਵੇ, ਉਹ ਇੱਕ ਅਲੱਗ ਮੈਟਰ ਆ। ਪਰ ਜਿਹੜਾ ਨੌਕਰੀਆਂ ਦਾ, ਰੁਜ਼ਗਾਰ ਦਾ, ਜ਼ਮੀਨਾਂ ਦੱਬਣ ਦਾ, ਇਹ ਇੱਕ ਅਲੱਗ ਮੈਟਰ ਆ। ਇਹਦੇ ਤੇ ਨੌਕਰੀਆਂ ਵਾਸਤੇ ਹਰ ਇੱਕ ਤਬਕੇ ਨੂੰ ਸੰਘਰਸ਼ ਕਰਨਾ ਪੈਣਾ ਆਪਣੇ ਬੱਚਿਆਂ ਨੂੰ ਨੌਕਰੀਆਂ ਦਿਵਾਉਣ ਵਾਸਤੇ। ਜਦੋਂ ਸਰਕਾਰਾਂ ਬੇਈਮਾਨ ਹੋ ਜਾਂਦੀਆਂ, ਆਪਣੇ ਸੂਬੇ ਨੂੰ ਛੱਡ ਕੇ ਕਿਸੇ ਦੂਜੇ ਸੂਬਿਆਂ ਵਿੱਚ ਆਪਣੀ ਪਾਰਟੀ ਨੂੰ ਸਥਾਪਿਤ ਕਰਨ ਵਾਸਤੇ ਦੂਜੇ ਸੂਬਿਆਂ ਦੇ ਲੋਕਾਂ ਨੂੰ ਨੌਕਰੀਆਂ ਆਪਣੇ ਸੂਬੇ ਵਿੱਚ ਦੇਣ। ਕਿਉਂ ਨਹੀਂ ਗੁਜਰਾਤ ਵਿੱਚ ਪੰਜਾਬ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾਂਦੀ? ਕਿਉਂ ਨਹੀਂ ਰਾਜਸਥਾਨ ਵਿੱਚ ਦਿੱਤੀ ਜਾਂਦੀ? ਕਿਉਂ ਨਹੀਂ ਹਿਮਾਚਲ ਵਿੱਚ ਨੌਕਰੀਆਂ ਦਿੱਤੀ ਜਾਂਦੀਆਂ? ਇਹ ਲੋਕ ਜਿਹੜੇ ਅੱਜ ਸੱਤਾ ਤੇ ਕਾਬਜ਼ ਹੈ, ਇਹ ਆਪਣੀ ਸਿਆਸਤ ਦੂਜੇ ਸੂਬਿਆਂ ਵਿੱਚ ਲਿਜਾਣ ਵਾਸਤੇ ਇੱਥੇ ਪੰਜਾਬ ਵਿੱਚ, ਜਿਹੜਾ ਕਿ ਅੱਜ ਸਾਡੇ ਕੋਲੇ 12%, 12.5% ਪੰਜਾਬ ਬਚਿਆ ਹੋਇਆ। 60% ਪੰਜਾਬ 47 ਵੇਲੇ ਪਹਿਲਾਂ ਹੀ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਸੀ। 41 ਲੱਖ ਏਕੜ ਭੂਮੀ, ਉਪਜਾਊ ਭੂਮੀ ਇਹਨਾਂ ਰਾਜਨੀਤਿਕ ਲੋਕਾਂ ਨੇ ਪਹਿਲਾਂ ਹੀ ਪਾਕਿਸਤਾਨ ਨੂੰ ਦੇ ਦਿੱਤੀ ਸੀਗੀ। ਇੱਕ ਹੱਸਦੇ ਵੱਸਦੇ ਦੇਸ਼ ਪੰਜਾਬ ਨੂੰ ਉਜਾੜ ਕੇ ਇੱਕ ਨਵਾਂ ਦੇਸ਼ ਹੋਂਦ ਵਿੱਚ ਪਾਕਿਸਤਾਨ ਲਿਆਂਦਾ ਸੀਗਾ। ਜਿਹੜਾ 40% ਪੰਜਾਬ ਇਹਨਾਂ ਪੰਜਾਬੀਆਂ ਕੋਲੇ ਬਚਿਆ ਸੀ, ਉਹਨੂੰ ਵਾਰ-ਵਾਰ ਤੋੜਿਆ ਗਿਆ। ਕਦੇ ਹਰਿਆਣਾ ਕੱਢਤਾ, ਕਦੇ ਹਿਮਾਚਲ ਕੱਢਤੀ, ਬੀਕਾਨੇਰ ਤੱਕ ਪੰਜਾਬ ਹੁੰਦਾ ਸੀਗਾ, ਉਹ ਰਾਜਸਥਾਨ ਵਿੱਚ ਪਾਤਾ, ਜੰਮੂ ਕਸ਼ਮੀਰ ਵਿੱਚ ਪਾਤਾ। ਉਹ ਤੋਂ ਬਾਅਦ ਚੰਡੀਗੜ੍ਹ ਕੱਢ ਦਿੱਤੀ ਗਈ ਆ। ਚੰਡੀਗੜ੍ਹ ਤੇ ਮੁੱਦੇ ਤੇ ਸੈਂਕੜਿਆਂ ਵਾਰ ਪੰਜਾਬ ਦੇ ਲੋਕਾਂ ਤੇ ਸਿਆਸਤ ਕੀਤੀ ਇਹਨਾਂ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਮੈਂ ਗੱਲ ਕਰਾਂ ਕਿ ਵਾਰ-ਵਾਰ ਇਹ ਲੋਕ ਕਹਿੰਦੇ ਰਹੇ ਕਿ ਅਸੀਂ ਪੰਜਾਬ ਚੰਡੀਗੜ੍ਹ ਨੂੰ ਲੈ ਕੇ ਦੇਵਾਂਗੇ, ਪੰਜਾਬ ਚੰਡੀਗੜ੍ਹ ਦੇ ਪਿੰਡ ਉਜਾੜ ਕੇ ਵਸਾਇਆ ਗਿਆ, ਪਰ ਇਹਨਾਂ ਲੋਕਾਂ ਨੇ ਪੁਰਾਣਾ ਚੰਡੀਗੜ੍ਹ ਤਾਂ ਪੰਜਾਬ ਨੂੰ ਨਹੀਂ ਲੈ ਕੇ ਦਿੱਤਾ, ਨਵਾਂ ਚੰਡੀਗੜ੍ਹ ਜ਼ਰੂਰ ਵਸਾ ਕੇ ਦੇ ਦਿੱਤਾ। ਪੰਜਾਬ ਦੀ ਹੋਰ ਵੀ ਜ਼ਮੀਨ ਉਜਾੜਤੀ। ਅੱਜ 12.5% ਪੰਜਾਬ ਵਿੱਚੋਂ ਇਹ ਸਰਕਾਰਾਂ ਕਹਿੰਦੀਆਂ ਵੀ ਅਸੀਂ ਲੈਂਡ ਪੂਲਿੰਗ ਨੀਤੀ ਰਾਹੀਂ ਹੋਰ ਵੀ ਪੰਜਾਬ ਨੂੰ ਉਜਾੜਨਾ ਹੈ, ਕਿਉਂਕਿ ਪੰਜਾਬ ਦੇ ਲੋਕ ਹੁਣ ਹੋਰ ਨਹੀਂ ਉਜੜਨਾ ਚਾਹੁੰਦੇ। ਇਸ ਕਰਕੇ ਇਹਨਾਂ ਲੋਕਾਂ ਦੀਆਂ, ਇਹਨਾਂ ਸਰਕਾਰਾਂ ਦੀ ਨੀਤੀਆਂ ਤੋਂ ਤੰਗ ਹੋ ਕੇ ਜ਼ਰੂਰ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਗੇ ਜੀ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ, ਹੈ ਨੀ, ਹਰਨੇਕ ਸਿੰਘ ਜੀ, ਹਾਂਜੀ।